ਜੀ ਅਸੀਂ ਪਿਛਲੇ ਦਿਨਾਂ ਵਿੱਚ ਦੇਖ ਰਹੇ ਸੀ ਕਿ ਇੱਕ ਵਾਰੀ ਫੇਰ ਜਿਹੜੀਆਂ ਹੀਟ ਸਟ੍ਰੈਸ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ ਔਰ a ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚਲਾ ਗਿਆ ਸੀ ਪਰ ਹੁਣ ਕੱਲ ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਦੇ ਵਿੱਚ ਚੇਂਜ ਅਬਜ਼ਰਵ ਕੀਤੀ ਗਈ ਹੈ ਔਰ ਕੱਲ ਦਾ ਡੇ ਟਾਈਮ ਟੈਂਪਰੇਚਰ 38.6 ਡਿਗਰੀ ਸੈਂਟੀਗ੍ਰੇਡ ਅਬਜ਼ਰਵ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ 2.1 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 24.4 ਡਿਗਰੀ ਸੈਂਟੀਗ੍ਰੇਡ ਅਬਜ਼ਰਵ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ 2.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਔਰ ਜੇ ਅਸੀਂ ਇੱਕ ਦਿਨ ਪਹਿਲਾਂ ਦੇ ਡੇਟੇ ਨਾਲ ਕੰਪੇਅਰ ਕਰੀਏ ਤਾਂ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ 8 ਡਿਗਰੀ ਸੈਂਟੀਗ੍ਰੇਡ ਦੀ ਅੱਜ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਜਦੋਂ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ 2.4 ਡਿਗਰੀ ਸੈਂਟੀਗ੍ਰੇਡ ਦੀ ਕੱਲ੍ਹ ਨਾਲ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਸੋ ਸਾਰੇ ਰੀਜਨ ਦੇ ਵਿੱਚ ਹੀ ਥੋੜਾ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਇਹਦੇ ਤੋਂ ਬਿਨਾ ਕਿਉਂਕਿ بارش ਵੀ ਕਈ ਥਾਵਾਂ ਤੇ ਹੋਈ ਹੈ ਔਰ ਲੁਧਿਆਣਾ ਦੇ ਵਿੱਚ ਅੱਜ 39.6 ਮਿਲੀਮੀਟਰ بارش ਰਿਪੋਰਟ ਕੀਤੀ ਗਈ ਹੈ ਔਰ ਆਉਣ ਵਾਲੇ 3-4 ਦਿਨ ਸਾਰੇ ਪੰਜਾਬ ਵਿੱਚ ਜਿਹੜੀ بارش ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੀ ਹੈਵੀ ਰੇਨ ਵੀ ਹੋ ਸਕਦੀ ਹੈ ਜੀ ਕਿ ਲੱਗਦਾ ਕਿ ਕਿ ਕਿੰਨੀ ਬਸਰ ਸਕਦੀ ਹੈ ਸਾਮ ਕੌਮ ਦੇ ਕੁਝ ਕਟਬੰਦ ਹੋਈਆਂ ਜਾਂ ਕਿ ਮੌਨਸਨ ਹੈ ਜੀ ਨਹੀਂ ਹੁਣ ਤੱਕ ਕਿਉਂਕਿ ਜੂਨ ਦੇ ਵਿੱਚ بارش ਜ਼ਿਆਦਾ ਰਿਕਾਰਡ ਨਹੀਂ ਕੀਤੀ ਗਈ ਸੋ ਅੱਜ ਜਿਹੜੀ 39.6 ਮਿਲੀਮੀਟਰ بارش ਰਿਕਾਰਡ ਕੀਤੀ ਗਈ ਹੈ ਔਰ ਜਦੋਂ ਕਿ ਜਿਹੜੀ ਜੂਨ ਮਹੀਨੇ ਦੀ ਨਾਰਮਲ بارش 82 ਮਿਲੀਮੀਟਰ ਹੈ ਸੋ ਇਹ ਹੋਸੀ ਜੀ ਜੀ ਤੇ ਕੀ ਕੀ ਮਤਲਬ ਹੁੰਦਾ ਹੈ ਅਲੱਗ ਦਾ ਕਿ ਮੌਸਮ ਦਾ ਅਲੱਗ ਜੀ ਆਉਣ ਵਾਲੇ ਕਿਉਂਕਿ 3-4 ਦਿਨਾਂ ਦੇ ਵਿੱਚ بارش ਸਾਰੇ ਥਾਵਾਂ ਤੇ 익ਸਪੈਕਟਡ ਹੈ ਔਰ ਕਿਤੇ ਕਿਤੇ ਹੈਵੀ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਉਣ ਵਾਲੇ 3 ਦਿਨ ਆਈਐਮਡੀ ਵੱਲੋਂ येलो ਅਲਰਟ ਜਾਰੀ ਕੀਤਾ ਗਿਆ ਹੈ ਤੇ ਕੋਈ ਖਾਸ ਨਕਾਉ ਹੈ ਕਿ ਸਾਮਾਨ ਨੂੰ ਨਾ ਜੀ ਕਿਉਂਕਿ ਆਨਵਰੇ 3-4 ਦਿਨ بارش ਹੋਣ ਦੀ ਸੰਭਾਵਨਾ ਹੈ ਸੋ ਫਾਰਮਰਸ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਕਿ ਜਿਵੇਂ ਅੱਜ ਕੱਲ ਝੋਨੇ ਦੀ ਲਵਾਈ ਚੱਲ ਰਹੀ ਹੈ ਪਾਣੀ ਦੀ ਬੜੀ ਲੋੜ ਹੈ ਝੋਨੇ ਦੀ crop ਨੂੰ ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੇ ਆਨ ਆਨਵਰੇ 3-4 ਦਿਨਾਂ ਦੇ ਵਿੱਚ بارش ਹੋਣ ਵਾਲੀ ਹੈ ਉਹ ਜਿਹੜਾ ਰਿਕੁਆਇਰਡ ਪਾਣੀ ਹੈਗਾ ਝੋਨੇ ਦੀ crop ਵਾਸਤੇ ਉਹਦੇ ਲਈ ਕਾਫੀ ਲਾਹੇਵੰਦ ਸਿੱਧੂ ਜ਼ਰੂਰ ਹੈ